ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੌਸਮ Punjab Da ਵੈਦਰ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਆ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਸਿਸਟਮਾਂ ਦੀ। ਦੇਖੋ ਜੀ, ਇਸ ਵਕਤ ਦੇਸ਼ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਸਿਸਟਮ ਆ ਜਿਹੜਾ ਉਹ ਨਹੀਂ ਬਣਿਆ ਹੋਇਆ ਤੇ ਸਿਰਫ ਬੇ ਆਫ ਬੰਗਾਲ ਦੇ ਵਿੱਚ ਇੱਕ ਚੱਕਰਵਾਤ ਆ ਜਿਹੜਾ ਕਿ ਸਮੁੰਦਰੀ ਤੂਫਾਨ ਜਿਹਨੂੰ ਕਹਿੰਦੇ ਆ, ਉਹ ਬਣਨ ਜਾ ਰਿਹਾ, ਲੇਕਿਨ ਉਹਦੇ ਵਿੱਚ ਹਲੇ ਟਾਈਮ ਲੱਗੂਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਬਈ ਬੱਦਲ ਆ ਜਿਹੜੇ ਉਹ ਇਸ ਵਕਤ ਕਿੱਥੇ ਕਿੱਥੇ ਆ ਜਿਹੜੇ ਉਹ ਛਾਏ ਹੋਏ ਆ। ਗਰਜ ਲਸ਼ਕ ਵਾਲੇ ਜਿਹੜੇ ਬੱਦਲ ਆ ਇਸ ਵਕਤ ਉਹ ਨਾਰਥ ਈਸਟ ਇੰਡੀਆ ਤੇ ਜਾਂ ਫਿਰ ਇੱਧਰ ਤਮਿਲਨਾਡੂ ਦੀ ਸਾਈਡ 'ਤੇ ਥੋੜ੍ਹਾ ਜਿਹਾ ਬੱਦਲ ਆ ਜਿਹੜਾ ਉਹ ਦਿਖ ਰਿਹਾ, ਬਾਕੀ ਕਿਤੇ ਕਿਸੇ ਤਰ੍ਹਾਂ ਦਾ ਕੋਈ ਬੱਦਲਵਾਲੀ ਨਹੀਂ ਹੈ। ਅਤੇ ਜੇਕਰ ਹਵਾਵਾਂ ਦੀ ਦਿਸ਼ਾ ਗੱਲ ਕਰੀਏ ਤਾਂ ਹਵਾਵਾਂ ਜਿਹੜੀਆਂ ਪੱਛਮ ਦੀ ਤਰਫ ਤੋਂ ਬਹੁਤ ਤੇਜ਼ੀ ਨਾਲ ਜਿਹੜੀਆਂ ਚੱਲ ਰਹੀਆਂ ਨੇ ਅਤੇ ਇਸ ਦੇ ਵਿੱਚ ਹਾਲੇ 2-4 ਦਿਨ ਇਸੇ ਤਰ੍ਹਾਂ ਇਹਨਾਂ ਦੇ ਚੱਲਣ ਦੀ ਸੰਭਾਵਨਾਵਾਂ। ਅਤੇ 5 ਅਤੇ 6 ਤਰੀਕ ਨੂੰ ਇੱਕ ਸਿਸਟਮ ਆ ਜਿਹੜਾ ਪੱਛਮੀ ਗੜਬੜੀ, ਜਿਹਨੂੰ ਵੈਸਟਰਨ ਡਿਸਟਰਬੈਂਸ ਕਹਿੰਦੇ ਆਪਾਂ, ਉਹ ਆ ਰਿਹਾ ਅਤੇ ਉਹ ਜੰਮੂ ਕਸ਼ਮੀਰ ਅਤੇ ਪੰਜਾਬ, ਹਰਿਆਣਾ, ਰਾਜਸਥਾਨ ਨੂੰ ਪ੍ਰਭਾਵਿਤ ਕਰ ਸਕਦਾ ਅਤੇ ਉਹਦੇ ਸੰਬੰਧੀ ਆਪਾਂ ਅਪਡੇਟ ਆਉਣ ਵਾਲੇ ਦਿਨਾਂ 'ਚ ਦੇਵਾਂਗੇ। ਅਤੇ ਇੱਕ ਅਰਬ ਸਾਗਰ ਦੇ ਵਿੱਚ ਵੀ ਆ ਜਿਹੜਾ ਚੱਕਰਵਾਤ ਆ, ਸਮੁੰਦਰੀ ਤੂਫਾਨ ਬਣ ਰਿਹਾ, ਉਹਦੀਆਂ ਵੀ ਜਿਹੜੀਆਂ ਸੰਭਾਵਨਾਵਾਂ ਉਹ ਆਉਣ ਵਾਲੇ ਟਾਈਮ 'ਚ ਪਤਾ ਲੱਗਣਗੀਆਂ ਆਪਾਂ ਨੂੰ। ਅਤੇ ਹੁਣ ਜੇਕਰ ਵਰਖਾ ਦੀ ਗੱਲ ਕਰੀਏ, ਅੱਜ ਦੇ ਮੌਸਮ ਦੀ ਗੱਲ ਕਰੀਏ ਤਾਂ ਅੱਜ ਮੌਸਮ ਆ ਜਿਹੜਾ ਉਹ ਸਾਰਾ ਦਿਨ ਸਾਫ਼ ਅਤੇ ਖੁਸ਼ਕ ਰਹੂਗਾ, ਕਿਸੇ ਤਰ੍ਹਾਂ ਦਾ ਕੋਈ ਵਰਖਾ ਹੋਣ ਦੀ ਸੰਭਾਵਨਾ ਨਹੀਂ। ਅਤੇ ਇਸੇ ਤਰ੍ਹਾਂ ਆਉਣ ਵਾਲੇ 2, 3 ਅਤੇ 4 ਤਰੀਕ ਨੂੰ ਪੰਜਾਬ ਦਾ ਮੌਸਮ ਸਾਫ਼ ਅਤੇ ਖੁਸ਼ਕ ਰਹਿਣ ਦੀ ਸੰਭਾਵਨਾ ਅਤੇ ਜਿਹੜੀ ਹਵਾ ਵਾ ਉਹ ਚੱਲਦੀ ਰਹੂ ਇਸੇ ਤਰ੍ਹਾਂ, ਉਹਦੇ ਵਿੱਚ ਪੱਛਮ ਦੀ ਹਵਾ ਹੀ ਚੱਲਦੀ ਰਹਿਣੀ ਆ, ਉਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫੇਰ ਬਦਲ ਹਾਲੇ ਹੋਣ ਦੀ ਸੰਭਾਵਨਾ ਨਹੀਂ ਹੈ। ਇਸ ਤੋਂ ਬਿਨਾਂ ਆਪਾਂ ਜੇਕਰ ਗੱਲ ਕਰੀਏ ਤਾਂ ਆਉਣ ਵਾਲੇ ਦਿਨ ਆ ਜਿਹੜੇ ਉਹਦੇ ਵਿੱਚ ਜਿਹੜੇ ਕਿਸਾਨ ਵੀਰ ਆ ਉਹ ਆਪਣਾ ਜਿਹੜਾ ਕੰਮ ਆ ਉਹ ਕਰ ਸਕਦੇ ਲਗਾਤਾਰ, ਫਸਲ ਸੰਬੰਧੀ ਪਾਣੀ ਦੇਣਾ, ਸਪਰੇਅ ਕਰਨੀ ਆ ਜਾਂ ਹੋਰ ਕਿਸੇ ਤਰ੍ਹਾਂ ਦੀਆਂ ਫਸਲ ਦੀਆਂ ਕਾਰਵਾਈਆਂ ਕਰਨੀਆਂ ਉਹ ਕਰ ਸਕਦਾ, ਕਿਸੇ ਤਰ੍ਹਾਂ ਦੀ ਉਹ 'ਚ ਕੋਈ ਦਿੱਕਤ ਨਹੀਂ ਹੈਗੀ। ਅਤੇ ਹੁਣ ਆਪਾਂ ਕਰਦੇ ਹਾਂ ਜੀ ਗੱਲ ਆਉਣ ਵਾਲੇ 10 ਦਿਨ ਦੇ ਵਿੱਚ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ। ਹੁਣ ਆਪਾਂ ਗੱਲ ਕਰਦੇ ਹਾਂ ਜੀ ਆਉਣ ਵਾਲੇ 10 ਦਿਨ ਦੇ ਮੌਸਮ ਦਾ ਹਾਲ ਕਿਸ ਤਰ੍ਹਾਂ ਦਾ ਰਹੂਗਾ। ਸਭ ਤੋਂ ਪਹਿਲਾਂ ਅੱਜ 1 ਤਰੀਕ ਦੀ ਗੱਲ ਕਰੀਏ ਤਾਂ 1 ਤਰੀਕ ਨੂੰ ਪੰਜਾਬ ਦੇ ਵਿੱਚ ਅਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਮੌਸਮ ਆ ਜਿਹੜਾ ਉਹ ਆਮ ਤੌਰ 'ਤੇ ਖੁਸ਼ਕ ਰਹੂਗਾ, ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਹੋਣ ਦੀ ਸੰਭਾਵਨਾ ਨਹੀਂ। ਜੇਕਰ ਗੱਲ ਕਰੀਏ ਆਪਾਂ 2 ਅਕਤੂਬਰ ਦੀ ਤਾਂ 2 ਤਰੀਕ ਨੂੰ ਪੂਰੇ ਉੱਤਰੀ ਭਾਰਤ 'ਚ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਚੰਡੀਗੜ੍ਹ, ਰਾਜਸਥਾਨ ਸਾਰੇ ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ। 3 ਤਰੀਕ ਨੂੰ ਵੀ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ, ਰਾਜਸਥਾਨ 'ਚ ਮੌਸਮ ਖੁਸ਼ਕ ਰਹੂਗਾ। 4 ਤਰੀਕ ਨੂੰ ਵੀ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ, ਰਾਜਸਥਾਨ 'ਚ ਮੌਸਮ ਖੁਸ਼ਕ ਰਹੂਗਾ। ਅਤੇ ਜੇਕਰ ਆਪਾਂ ਗੱਲ ਕਰੀਏ 5 ਤਰੀਕ ਦੀ ਤਾਂ 5 ਤਰੀਕ ਨੂੰ ਹਲਚਲ ਆ ਜਿਹੜੀ ਉਹ ਵਧਣੀ ਸ਼ੁਰੂ ਹੋ ਜਾਣੀ ਆ ਜੰਮੂ ਕਸ਼ਮੀਰ ਅਤੇ ਪੰਜਾਬ ਅਤੇ ਉੱਤਰਾਖੰਡ 'ਚ।
ਕੁਝ ਥਾਵਾਂ 'ਤੇ ਜਿਹੜੀਆਂ ਵਰਖਾ ਜਿਹੜੀ ਉਹ ਹਨੇਰੀ ਛਰਾਟੇ ਆ ਸਕਦੇ ਆ। ਇਸੇ ਤਰ੍ਹਾਂ 6 ਤਰੀਕ ਨੂੰ ਆ ਜਿਹੜੀ ਉਹ ਹਲਚਲ ਹੋਰ ਜ਼ਿਆਦਾ ਵੱਧ ਜਾਣੀ ਆ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਾਕਿਸਤਾਨ ਹੋ ਗਿਆ, ਜੰਮੂ ਕਸ਼ਮੀਰ ਹੋ ਗਿਆ, ਪੰਜਾਬ ਹੋ ਗਿਆ, ਰਾਜਸਥਾਨ ਦੇ ਉੱਤਰੀ ਭਾਗ ਹੋ ਗਏ, ਉੱਤਰਾਖੰਡ ਹੋ ਗਿਆ, ਇੱਥੇ ਵਰਖਾ ਦੀਆਂ ਗਤੀਵਿਧੀਆਂ ਹੋ ਸਕਦੀਆਂ। ਉਸੇ ਤਰ੍ਹਾਂ 7 ਤਰੀਕ ਨੂੰ ਵੀ ਇਹ ਕਾਰਵਾਈਆਂ ਜਿਹੜੀਆਂ ਚੱਲਦੀਆਂ ਰਹਿਣਗੀਆਂ। ਅਤੇ ਇਸੇ ਤਰ੍ਹਾਂ 8 ਤਰੀਕ ਦੀ ਜੇਕਰ ਆਪਾਂ ਗੱਲ ਕਰੀਏ ਤਾਂ 8 ਤਰੀਕ ਨੂੰ ਪੰਜਾਬ ਦੇ ਵਿੱਚ ਮੌਸਮ ਆ ਜਿਹੜਾ ਉਹ ਖੁਸ਼ਕ ਰਹਿਣ ਦੀ ਸੰਭਾਵਨਾ। ਅਤੇ ਜੇਕਰ ਆਪਾਂ ਗੱਲ ਕਰੀਏ 9 ਤਰੀਕ ਦੀ ਤਾਂ 9 ਤਰੀਕ ਨੂੰ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ 'ਚ ਮੌਸਮ ਖੁਸ਼ਕ ਰਹੂਗਾ। ਰਾਜਸਥਾਨ 'ਚ ਹਲਕੀਆਂ ਫੁਲਕੀਆਂ ਕਾਰਵਾਈਆਂ ਹੋ ਸਕਦੀਆਂ। ਜੇਕਰ ਆਪਾਂ ਗੱਲ ਕਰੀਏ 10 ਤਰੀਕ ਦੀ ਤਾਂ 10 ਤਰੀਕ ਨੂੰ ਵੀ ਰਾਜਸਥਾਨ 'ਚ ਹਲਕੀ ਫੁਲਕੀ ਕਾਰਵਾਈ ਹੈ ਜਿਹੜੀ ਉਹ ਹੋ ਸਕਦੀ ਹੈ, ਗੁਜਰਾਤ 'ਚ ਹੋ ਸਕਦੀ ਆ, ਜੰਮੂ ਕਸ਼ਮੀਰ ਦੇ ਉੱਪਰੀ ਇਲਾਕਿਆਂ ਦੇ ਵਿੱਚ ਵਰਖਾ ਹੋ ਸਕਦੀ ਆ, ਪੰਜਾਬ ਦੇ ਵਿੱਚ ਮੌਸਮ ਖੁਸ਼ਕ ਰਹੂਗਾ। ਇਹ ਸੀਗਾ ਜੀ 10 ਦਿਨ ਦਾ ਮੌਸਮ ਦਾ ਹਾਲ। ਉਮੀਦ ਕਰਦੇ ਹਾਂ ਤੁਹਾਨੂੰ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਹੈ ਜਿਹੜੀ ਉਹ ਵਧੀਆ ਲੱਗੀ ਹੋਊ। ਜੇਕਰ ਸਾਡੇ ਵੱਲੋਂ ਦਿੱਤੀ ਜਾਣਕਾਰੀ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਮੌਸਮ ਸੰਬੰਧੀ ਨਵੀਂ ਨਵੀਂ ਅਪਡੇਟ ਆ ਜਿਹੜੀ ਉਹ ਤੁਹਾਨੂੰ ਮਿਲ ਸਕੇ। ਸਤਿ ਸ੍ਰੀ ਅਕਾਲ ਜੀ।